ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ, ਮੌਨਸੂਨ ਦੀਆਂ ਕਾਰਵਾਈਆਂ ਕਿੰਨੀਆਂ ਕੁ ਦੇਖਣ ਨੂੰ ਮਿਲਣਗੀਆਂ ਆਉਂਦੇ 3 ਦਿਨਾਂ ਦੇ ਵਿੱਚ ਔਰ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ। ਇਹ ਅਪਡੇਟ, ਇਹ ਰਿਪੋਰਟ ਤੁਹਾਨੂੰ ਮੌਸਮ ਦੀ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 19 ਸਤੰਬਰ ਦੀ ਅੱਜ ਜਿਹੜੀ ਆ ਦਿਨ ਹੈ, ਤਰੀਕ ਹੈ। ਸੋ ਅੱਜ ਦੀ ਜੇਕਰ ਗੱਲ ਕਰਦੇ ਹਾਂ ਤੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ। ਅੱਜ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ ਤੇ ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ। ਜੇਕਰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤਾਂ ਤੁਸੀਂ ਦੇਖ ਸਕਦੇ ਹਾਂ ਕਿ ਮਾਝਾ ਤੇ ਦੁਆਬਾ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ ਇਸ ਵੇਲੇ ਲੱਗ ਰਹੇ ਨੇ। ਸੋ ਆਉਂਦੇ ਜਿਹੜੇ ਘੰਟੇ ਹੋਣਗੇ, ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਕਾਫੀ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ ਮਾਝਾ ਤੇ ਦੁਆਬਾ ਤੇ ਪੁਆਧ ਦੇ ਖੇਤਰਾਂ ਦੇ ਵਿੱਚ। ਜੇਕਰ ਜ਼ਿਲ੍ਹਾਵਾਰ ਤੁਹਾਨੂੰ ਦੱਸੀਏ ਤੇ ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਮੋਗਾ, ਸ੍ਰੀ ਤਰਨਤਾਰਨ ਸਾਹਿਬ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ ਦੇ ਪੂਰਬੀ ਖੇਤਰ, ਸ੍ਰੀ ਫਤਿਹਗੜ੍ਹ ਸਾਹਿਬ ਦੇ ਖੇਤਰ, ਪਟਿਆਲੇ ਦੇ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਸ੍ਰੀ ਅਨੰਦਪੁਰ ਸਾਹਿਬ ਤੇ ਨੰਗਲ, ਇਹ ਸਾਰੇ ਖੇਤਰ ਕਵਰ ਨਹੀਂ ਹੋਣਗੇ। ਇਹ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਟੁੱਟਵੇਂ ਰੂਪ ਦੇ ਨਾਲ ਕੁਝ ਖੇਤਰਾਂ ਨੂੰ ਇਹ ਸਿਸਟਮ ਛੱਡੇਗਾ ਵੀ ਤੇ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਵੀ। ਤੇਜ਼ ਤੂਫਾਨੀ ਹਵਾਵਾਂ ਦੇ ਨਾਲ ਕਿਤੇ ਕਿਤੇ ਹਲਕੇ ਤੇਜ਼ ਛਰਾਟੇ ਸੰਭਵ ਹੋਣਗੇ। ਹੋ ਸਕਦਾ ਕੁਝ ਥਾਵਾਂ ਤੇ ਕਿਤੇ ਕਿਤੇ ਗੜੇਮਾਰ ਵੀ ਵੇਖਣ ਨੂੰ ਮਿਲ ਜੇ ਤੇਜ਼ ਤੂਫਾਨੀ ਹਵਾਵਾਂ ਦੇ ਨਾਲ। ਸੋ ਫਿਲਹਾਲ ਜਿਹੜੇ ਇਹ ਖੇਤਰ ਹੈ, ਇਹ ਤਿਆਰ ਰਹਿਣ ਅਗਲੇ 12-24 ਘੰਟਿਆਂ ਦੇ ਲਈ, ਸੋ ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ। ਇਸ ਤੋਂ ਇਲਾਵਾ ਜੇਕਰ ਅੱਗੇ ਵਧਦੇ ਹਾਂ ਜੀ, 19 ਤੋਂ ਅੱਗੇ 20, 21, 22, ਇਹਨਾਂ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾਪ ਰਿਹਾ। ਕੱਲ੍ਹ ਦੁਪਹਿਰ ਤੋਂ ਬਾਅਦ 20 ਤਰੀਕ ਤੋਂ 21 ਤੇ 22, ਇਹਨਾਂ ਤਰੀਕਾਂ ਦੇ ਵਿੱਚ ਮੌਸਮ ਸਾਫ਼ ਹੀ ਰਹੇਗਾ। ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾ ਲਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, 19 ਸਤੰਬਰ ਦੀ ਤਰੀਕ ਪਈ ਹੋਈ ਹੈ ਤੇ ਅੱਜ ਤੋਂ ਲੈ ਕੇ 21, 22, 23, 24 ਤਰੀਕ ਤੱਕ ਮੌਸਮ ਸਾਫ਼ ਹੈ, ਵੱਡੇ ਪੱਧਰ ਤੇ ਕੋਈ ਅਲਰਟ ਨਹੀਂ ਹੈ। ਤੇ ਡੈਮਾਂ ਵਾਲੇ ਪੱਖ ਤੋਂ ਸਤਲੁਜ, ਬਿਆਸ ਦਰਿਆ, ਘੱਗਰ, ਇਹ ਸਭ ਠੀਕ ਠਾਕ ਚੱਲਦੇ ਪਏ ਨੇ, ਕੋਈ ਅਲਰਟ, ਵੱਡੀ ਚੇਤਾਵਨੀ ਨਹੀਂ ਹੈ ਤੇ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ। ਟੈਂਪਰੇਚਰ ਦੇ ਵਿੱਚ ਜਿਹੜਾ ਸਿਸਟਮ ਹੁਣ ਲੰਘ ਰਿਹਾ ਹੈ, ਇਹਦੇ ਸਦਕਾ 2-3 ਡਿਗਰੀ ਜਿਹੜੀ ਗਿਰਾਵਟ ਹੈ ਉਹ ਸੰਭਵ ਜ਼ਰੂਰ ਹੋਏਗੀ। ਜਿੱਥੇ 37, 38 ਤੇ ਜਾ ਰਹੇ ਸੀ ਟੈਂਪਰੇਚਰ, ਉਹ ਹੁਣ ਘਟਦੇ ਹੋਏ 33, 34, 35 ਤੇ ਆ ਸਕਦੇ ਨੇ, ਪਰ ਹੌਲੀ ਹੌਲੀ ਅੱਗੇ 2-3 ਦਿਨਾਂ ਤੱਕ ਫਿਰ ਤੋਂ ਇਹ 'ਚ ਵਾਧਾ ਜਿਹੜਾ ਜਿਹਾ ਦਰਜ ਹੋਏਗਾ। ਧੰਨਵਾਦ।